ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਇੰਜਣ ਦੇ ਪਿਸਟਨ ਪੁਸਟਨ ਵੀ ਐਨ ਕੱਢ ਕੇ ਮਿਸਤਰੀ ਜਮਾਂ ਹੀ ਖਾਲੀ ਕਰ ਗਿਆ ਕੱਲ। ਹੁਣ ਆਊਗਾ ਹਨਾ ਸਮਾਨ ਇਹਦਾ ਲਿਆਉਣਾ ਅੱਜ, ਬਾਕੀ ਹਜੇ ਆਏ ਤੇ ਪਤਾ ਲੱਗੂਗਾ ਵੀ ਕਿਆ ਕਿਆ ਸੱਪ ਕੱਢ ਕੇ ਗਿਆ। ਕਰੈਂਕ ਤਾਂ ਵੈਸੇ ਕਹਿੰਦਾ ਠੀਕ ਆ, ਕਰੈਂਕ ਦੀ ਤਾਂ ਕਹਿੰਦਾ ਵੀ ਜ਼ਰੂਰਤ ਪੈਣੀ ਨਹੀਂ, ਠੀਕ ਆ, ਟੁਕੜੀਆਂ ਨਾਲੇ ਸਰ ਜੂਗਾ। ਬਾਕੀ ਜਿਹੜੀ ਸਲੀਬਾਂ ਹਨਾ ਇਹ ਲੱਗਣਗੀਆਂ ਕਹਿੰਦਾ ਸਾਰੀਆਂ ਹੀ ਸਲੀਬਾਂ ਬਾਈ ਫੜੀਆਂ ਹੋਈਆਂ ਨਾ ਪਿਸਟਨਾਂ ਨੇ ਹਨਾ, ਪਿਸਟਨ ਵੀ ਘੁੱਟੇ ਹੋਏ ਆ, ਤਿੰਨ ਪਿਸਟਨ ਮੰਨ ਲਓ ਜਦ ਇਹ ਇੰਜਣ ਗਰਮ ਹੋਇਆ ਹਨਾ ਤਾਂ ਤਿੰਨ ਪਿਸਟਨ ਉਹਨੇ ਨਾਲ ਫੜੇ ਤੇ, ਪਰ ਕਿਸਮਤ ਚੰਗੀ ਦੀ ਮਾਲਕ ਦਾ ਹੱਥ ਰਾ ਸਿਰ ਤੇ ਹਨਾ ਵੀ ਬਾਬੇ ਨਾਨਕ ਦਾ, ਵੀ ਉਹਨੇ ਚਲਾਤਾ ਬਈ ਇੰਜਣ। ਦੇਖੋ ਤੁਸੀਂ ਇਹ ਇੰਜਣ ਜਮਾਂ ਹੀ ਦੋ ਤਿੰਨ ਵਾਰ ਬੰਦ ਹੋ ਗਿਆ ਗਰਮ ਹੋ ਕੇ, ਫਿਰ ਵੀ ਬਾਬੇ ਨਾਨਕ ਦੀ ਇੰਨੀ ਕਿਰਪਾ ਰਹੀ ਵੀ ਤਿੰਨ ਸਾਢੇ ਤਿੰਨ ਸੌ ਕਿੱਲਾ ਸੀ ਹਨਾ ਵੀ ਝੋਨੇ ਦਾ ਵੱਢ ਕੇ, ਫਿਰ ਵੀ ਇੰਜਣ ਅੱਜ ਵੀ ਸਟਾਰਟ ਐਨ ਪੂਰਾ ਐਂ ਹੁੰਦਾ ਜਿਵੇਂ ਨਾ ਨਵਾਂ ਇੰਜਣ ਵੀ, ਇੰਜਣ ਦੇ ਵਿੱਚ ਐਂ ਸਟਾਰਟ ਹੁੰਦਾ ਤਾਂ ਐਂ ਲੱਗਦਾ ਜਿਵੇਂ ਇੰਜਣ ਦੇ ਵਿੱਚ ਨੁਕਸ ਹੈ ਹੀ ਨਹੀਂ ਕੋਈ, ਇੰਨੀ ਸਟਾਰਟਿੰਗ ਵਧੀਆ ਤੀ। ਮੈਂ ਕਹਿੰਦਾ ਵੀ ਇੰਨੀ ਬਾਬੇ ਦੀ ਕਿਰਪਾ ਰਹੀ ਹੈ ਨਾ। ਬਾਕੀ ਕੱਲ ਵੀਡੀਓ ਪਾਈ ਤੀ, ਵੀਡੀਓ ਦੇ ਵਿੱਚ ਨਾ ਕਈ ਬੰਦਿਆਂ ਦੇ ਕਮੈਂਟ ਆਏ, ਬਾਈ ਤੂੰ ਯਾਰ ਮਨੀ ਨੂੰ ਗਲਤ ਬੋਲਦਾ, ਮਨੀ ਨੂੰ ਕਹਿੰਦਾ ਬਾਈ ਹਾਸੀ ਮਜ਼ਾਕ ਕਰਦੇ ਤੇ ਹਨਾ। ਬਾਕੀ ਜਿਹੜਾ ਕੰਮ ਹੋਣਾ ਉਹ ਤਾਂ ਹੋਣਾ ਹੀ ਹੋਣਾ। ਬਾਕੀ ਗੱਲ ਰਹੀ ਹਨਾ ਜਿਹੜੇ ਵੀਰ ਮੇਰੇ ਵੀਰ ਇੱਕਣਾ ਕਮੈਂਟ ਕਰਦੇ ਗਲਤ ਮਲਤ, ਬਾਈ ਅੱਜ ਮੈਂ ਤਾਂ ਇੱਕ ਗੱਲ ਕਹਿਣਾ ਹਨਾ, ਜੇ ਬੰਦਿਆਂ ਨੂੰ ਕਹੂੰਗੇ ਬਾਈ ਅੱਜ ਦਾ ਸਮਾਂ ਇਹੋ ਜਿਹਾ ਆ ਗਿਆ, ਜੇ ਆਪਾਂ ਕਹੂੰਗੇ ਹਨਾ ਤਾਂ ਬਾਈ ਹੋਊਗਾ। ਜੇ ਤੁਸੀਂ ਹੁਣ ਇਹ ਮੈਂ ਹੁਣ ਕਹਿ ਦਵਾਂ ਵੀ ਅੱਜ ਮੇਰਾ ਪੰਜਾਹ ਹਜ਼ਾਰ ਦਾ ਨੁਕਸਾਨ ਹੋਇਆ, ਮਨੀ ਪੰਜਾਹ ਦਾ ਹੋਇਆ, ਕੱਲ੍ਹ ਨੂੰ ਲੱਖ ਦਾ ਕਰਦੀ ਹਨਾ, ਉਹ ਚੀਜ਼ ਹੋ ਜਾਊਗੀ। ਕਹੇ ਨਾਲ ਬਾਈ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਹਨਾ ਵੀ ਸਮਾਂ ਮਸ਼ੀਨਾਂ ਵਾਲਾ ਹਰੇਕ ਬੰਦਾ ਤੁਹਾਨੂੰ ਪਤਾ ਵੀ ਸਟਾਫ ਤੇ ਦੋ ਦੋ ਸੀਜ਼ਨ ਲਾ ਕੇ ਹਨਾ ਬਾਈ ਅਗਲਾ ਉਹ ਬਣ ਜਾਂਦਾ। ਆਪਾਂ ਚਲੋ ਫਿਰ ਵੀ ਜੇ ਬਾਈ ਚੰਗਾ ਲੱਗਿਆ ਉਹਨੂੰ ਹਨਾ, ਆਪਾਂ ਕਿਹਾ ਨਹੀਂ ਕੋਈ ਗਰਮ ਹੋਏ ਤੇ ਤਾਂ ਹੀ ਮੇਰੇ ਐਤਕੀ ਸੀਜ਼ਨ 'ਚ ਆਇਆ ਉਹ ਹਨਾ। ਜਦੋਂ ਗਰਮ ਹੋਇਆ ਆਪਾਂ ਉਹਨੂੰ ਕੁਛ ਨਹੀਂ ਕਿਹਾ, ਇਹ ਕਿ ਵੀ ਮੇਰੀ ਕਿਸਮਤ ਮਾੜੀ ਆ, ਉਹਦਾ ਕੀ ਦੋਸ਼ ਆ ਹਨਾ। ਚਲੋ ਬਾਕੀ ਦਾ ਅੱਜ ਕਈ ਮੇਰੇ ਵੀਰਾਂ ਨੇ ਗੁੱਸਾ ਕਰਿਆ ਤਾ ਉਹਦਾ ਵੀ ਯਾਰ ਤੂੰ ਮਨੀ ਨੂੰ ਗਲਤ ਬੋਲ ਕਹਿਣਾ ਯਾਰ, ਗਰਮ ਹੋ ਗਿਆ ਤਾਂ ਹੋ ਗਿਆ। ਆਪਾਂ ਤਾਂ ਬਾਈ ਯਾਰ ਹੋਇਆ ਜਦ ਨਹੀਂ ਕੁਛ ਕਿਹਾ, ਹੁਣ ਤਾਂ ਕੀ ਕਹਿਣਾ। ਇਹ ਤਾਂ ਹੁਣ ਮੈਂ ਆਪਣੀ ਕਿਸਮਤ ਮਾੜੀ ਮੰਨਦਾ ਵੀ ਮੇਰੀ ਕਿਸਮਤ ਮਾੜੀ ਆ ਹਨਾ। ਚਲੋ ਅੱਜ ਇਹਦਾ ਸਮਾਨ ਲਿਆਉਣਾ, ਸਮਾਨ ਲਾ ਲਿਆ ਥੱਲੇ ਪਿਸਟਨ ਪੋਸਟਨ ਜੇ ਇਹਦੇ। ਬਾਕੀ ਐਲ ਪੰਪ ਆ, ਉਹ ਵੀ ਮਿਸਤਰੀ ਪਤਾ ਨਹੀਂ ਹੁਣ ਆਊਗਾ, ਮਿਸਤਰੀ ਆਏ ਤਾਂ ਪਤਾ ਲੱਗੂਗਾ ਹੁਣ ਵੀ ਕੀ ਕੀ ਕਹਿੰਦਾ ਹੈ। ਅੰਕਲ ਹੈਂ
ਆਉਂਦਾ ਬਾਈ ਘੰਟੇ ਕੁ ਚ ਉਹ ਨਿੰਦਰ, ਘੰਟੇ ਕੁ ਚ ਆਉਂਦਾ, ਕਹਿੰਦਾ ਉਹ ਸੁੱਤਾ ਪਿਆ ਸੀਗਾ ਉਹਨਾਂ।
ਨੀਟੂ ਉਹ ਆਹੋ ਗੱਡੀ 'ਚ ਐ ਸੌਖਾ ਚੱਲ ਜੂ ਸਮਾਨ।
ਹੂੰ ਹੋਰ
ਆਹ ਰੱਖਦਾ ਖੋਲ ਕੇ ਸਾਰਾ ਇੰਜਣ। ਹਾਂ ਬਾਈ ਤੈਂ ਵੀ ਹੁਣ ਟਰੱਕਾਂ ਦੀ ਟਰਾਂਸਪੋਰਟ ਸਾਂਭੀ ਹੋਈ ਆ, ਕਿਵੇਂ ਆ?
ਇੱਕ ਤਾਂ ਇੱਕ ਤਾਂ ਬਾਈ ਇਹਦੇ ਬਾਲ ਤੇ ਗਾਡਾਂ ਲੈਣੀਆਂ ਪੈਣਗੀਆਂ, ਇਹ ਨਵੀਂ ਪਾ ਦਾਂਗੇ ਕਿ ਜਦੋਂ ਹੈੱਡ ਦਾ ਕੰਮ ਹੋਣਾ ਫਿਰ ਇਹ ਬਾਲ ਗਾਡਾਂ ਪਾਉਣੀਆਂ ਹੀ ਪੈਂਦੀਆਂ।
ਅੱਛਾ ਬਾਲ, ਅੱਛਾ ਇਹ ਬਾਲ ਕੱਢ ਕੇ ਨਹੀਂ ਗਿਆ ਬਾਈ ਮਿਸਤਰੀ।
ਹਾਂ। ਨੇ ਬਾਲ ਇਹ ਉਹੀ ਕੱਢੂਗਾ ਖਰਾਦ ਵਾਲਾ ਹੀ।
ਅੱਛਾ।
ਹੂੰ ਪਾਊਗਾ ਇਹ, ਉਹ ਨੰਬਰ ਲਾ ਦੂਗਾ ਇੱਕ ਦੋ ਤਿੰਨ ਐ ਕਰਕੇ।
ਅੱਛਾ।
ਗ੍ਰਾਈਂਡ ਕਰਕੇ ਫਿਰ ਹੈਡ ਨੂੰ ਧੋ ਧਾ ਕੇ ਸਮਾਰ ਕੇ ਪਾਊਗਾ। ਆਹ ਦੇਖ ਨਾ ਨਿੰਦਰ, ਆਹ ਰਿੰਗ ਡਾਊਨ ਹੋਣੇ, ਇਹ ਗਲਤੀ ਆਪਣੀ ਹੈ।
ਹੂੰ ਹੂੰ ਹੂੰ
ਜੇ ਕਦੇ ਸੀਜ਼ਨ ਤੋਂ ਪਹਿਲਾਂ ਇਹਦੇ ਰਿੰਗ ਪੈ ਜਾਂਦੇ, ਫਿਰ ਆਹ ਚੀਜ਼ਾਂ ਰਗੜ ਨਹੀਂ ਸੀ ਮਾਰਦੀਆਂ, ਸਲੀਬਾਂ ਵੱਜ ਜਾਂਦੀਆਂ ਆਪਣੀਆਂ।
ਹੂੰ ਹਾਂ, ਆਹ ਥੱਲੇ ਵਾਲੇ ਰਿੰਗ, ਥੱਲੇ ਵਾਲੇ ਰਿੰਗ ਤਾਂ ਬਾਈ ਹੈ ਨਹੀਂ।
ਹੁਣ ਕੱਲੇ ਰਿੰਗ ਪਾ ਕੇ ਕੰਮ ਚੱਲ ਜਾਂਦਾ ਆਪਣਾ। ਆਹ ਦੇਖ ਨਾ ਜਿਵੇਂ ਆਹ ਦੇ ਆਹ ਰਗੜਾ ਮਾਰ ਗਈਆਂ।
ਇਹਦਾ ਖਾਸਾ ਪੈਟਰਨ ਬੜੇ ਹੋਏ ਆ ਨਾ।
ਹਾਂ, ਇਹ ਚੱਲ ਪਿਸਟਨ ਤਾਂ ਬਚ ਗਏ, ਸਲੀਬਾਂ ਰਗੜੀਆਂ ਗਈਆਂ।
ਹੂੰ ਹੂੰ ਹੂੰ
ਇਹ ਜੇ ਰਿੰਗ ਆਪਾਂ ਪਹਿਲਾਂ ਪਾ ਦਿੰਦੇ ਸੀਜ਼ਨ ਤੋਂ, ਜਦੋਂ ਬਲੋ ਮਾਰਨ ਲੱਗਦਾ ਇੰਜਣ, ਉਦੋਂ ਹੀ ਰਿੰਗ ਪਾ ਦੋ, ਫਿਰ ਆਪਣਾ ਇਹ ਚੀਜ਼ਾਂ ਬਚ ਜਾਂਦੀਆਂ ਨੇ।
ਹੂੰ ਬਾਈ ਆਪਾਂ ਨੂੰ ਐਂ ਤਾਂ ਵਧੀਆ ਇੰਜਨ ਕੰਮ ਕਰਦਾ ਤਾਂ ਆਪਾਂ ਦਾ, ਇਹ ਅੱਜ ਖੁੱਲ ਤਾਂ ਗਿਆ ਢੋਲ ਖੁੱਲੇ ਤੇ ਪਤਾ ਲੱਗਿਆ ਹਨਾ।
ਹਾਂ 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 ਹੂੰ ਕਰੈਂਕ ਤਾਂ ਠੀਕ ਹੈ, ਕਿਉਂ ਟੁਕੜੀਆਂ ਟਕੜੀਆਂ ਜਮਾਂ ਠੀਕ ਪਈਆਂ ਨੇ ਟੁਕੜੀਆਂ, ਬਸ ਮਾੜਾ ਜਿਹਾ ਇਹ ਨਵੀਆਂ ਪੈ ਜਾਣ, ਬਸ ਠੀਕ ਹੋ ਜੂ, ਪ੍ਰੈਸ਼ਰ ਬਣ ਜੂ।
ਚੱਲ ਫੇਰ ਵੀ। ਹੂੰ ਹੂੰ ਆ ਕੱਲੀਆਂ ਟੁਕੜੀਆਂ ਟੁਕੜੀਆਂ ਆ ਜਾਂਦੀਆਂ ਵਿੱਚ ਵਾਲੀਆਂ ਨਾ। ਹਾਂ
ਹਾਂ ਹਾਂ ਹਾਂ ਹਾਂ
ਚੱਲ ਇੰਨਾ ਸ਼ੁਕਰ।
ਆ ਪੰਪ ਆਪਾਂ ਉੱਥੇ ਚੈੱਕ ਕਰਾਵਾਂਗੇ ਪ੍ਰੈਸ਼ਰ ਤੇ।
ਆਇਲ ਪ੍ਰੈਸ਼ਰ ਆ ਇਹ ਜਿਹਨੇ ਮੀਟਰ ਦੱਸਣਾ।
ਹਾਂ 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 ਇਹ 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 ਸਾਰੇ ਇੰਜਣ ਨੂੰ ਤੇਲ ਇਹੀ ਦਿੰਦਾ।
ਅੱਛਾ।
ਆ ਜਿਹੜੀਆਂ ਗਲੀਆਂ ਨੇ ਨਾ ਆਹ, ਇਹਨਾਂ ਦੇ ਵਿੱਚ ਤੇਲ ਆਉਂਦਾ, ਇੱਥੋਂ ਦੀ ਫਿਰ ਟੁਕੜੀਆਂ ਨੂੰ ਤੇਲ ਮਿਲਦਾ।
ਹੂੰ ਹੂੰ ਠੀਕ ਆ।
ਠੀਕ ਆ ਨਾ। ਹੁਣ ਇਹਨੇ ਮੇਨ ਬਿਗਨ ਨਹੀਂ ਖੋਲੇ, ਉਹਨਾਂ ਦਾ ਵੀ ਪਤਾ ਲੱਗ ਜਾਂਦਾ ਆਪਾਂ ਨੂੰ।
ਹੂੰ ਨਹੀਂ ਆਉਂਦਾ ਮਿਸਤਰੀ ਉਹਨੂੰ ਕਹਾ ਵੀ ਜਿਹੜੀ ਜਿਹੜੀ ਚੀਜ਼ ਹੁਣ ਆਪ ਬਾਈ ਮਾੜਾ ਜਿਹਾ ਆਪਾਂ ਆਪ ਵੀ ਖਿਲਾ ਲਈਏ ਕਹੇ ਉਹਨੂੰ, ਜਿਹੜੀ ਚੀਜ਼ ਹੁਣ ਆਉਣਾ ਤਾਂ ਹੈਗਾ ਪੰਪ ਵੀ ਖਿਲਾ ਲੈਂਦੇ ਆ ਹਨਾ, ਐਂ ਵੀ ਚੈੱਕ ਹੋ ਜਾਊਗਾ।
ਹਾਂ ਹਾਂ ਹੋਰ ਹੋਰ ਪੰਪ ਦਾ ਚੈੱਕ ਹੋ ਜੂ ਪ੍ਰੈਸ਼ਰ ਪ੍ਰੈਸ਼ਰ ਦਾ।
ਉਹ ਤਾਂ ਕਹਿੰਦਾ ਕਹਿੰਦਾ ਠੀਕ ਆ, ਕਹਿੰਦਾ ਵੀ ਜਿਹੜਾ ਇੰਨੀ ਸਟਾਰਟਿੰਗ ਵਧੀਆ ਹੈ ਵੀ ਪੰਪ ਦੇ ਸਿਰ ਤੇ ਸਟਾਰਟਿੰਗ, ਇੰਜਨ ਡਾਊਨ ਤਾਂ ਕਹਿੰਦਾ ਜਮੀ ਇੰਨਾ ਕੁਛ ਹੋਣ ਤੇ ਬਾਅਦ ਵੀ।
ਨਹੀਂ, ਨੋਜ਼ਲ ਤੇ ਆਪਾਂ ਪੰਪ ਨਾਲ ਲੈ ਚੱਲਦੇ ਹਾਂ, ਉੱਥੇ ਮਸ਼ੀਨ ਤੇ ਚੜਾ ਕੇ ਚੈੱਕ ਕਰਾ ਲਾਂਗੇ।
ਆਹੋ, ਚੈੱਕ ਕਰਾਉਣ 'ਚ ਹਰਜ ਕੋਈ ਨਹੀਂ ਹੈਗਾ ਹਨਾ।
ਹਾਂ ਹਾਂ
ਹੂੰ ਇੰਨੇ ਪਿਸਟਨ ਦੇ ਲਓ ਤੁਸੀਂ ਜਦ ਨਾ ਮਸ਼ੀਨ ਗਰਮ ਹੋਈ ਆ, ਆ ਤਿੰਨ ਪਿਸਟਨ ਐਨ ਪੂਰੇ ਜਾਮ ਹੋਏ, ਜਾਮ ਹੋਏ ਪੱਟੇ ਆ। ਇਹ ਮੰਨ ਲਓ ਕਿਸਮਤ ਹੀ ਹੈ ਨਾ ਵੀ ਤਿੰਨ ਚਾਰ ਸੌ ਕਿੱਲਾ ਵੱਢਿਆ ਨਾਲੇ ਬਾਅਦ ਚ
ਹਾਂ ਹਾਂ ਨਹੀਂ, ਬਾਅਦ ਚ ਪੂਰੀ ਵਧੀਆ ਚੱਲੀ ਐ ਤਾਂ ਗੌਰ ਰੱਖੀ ਨਾ ਫਿਰ ਆਪਾਂ।
ਹੈਂ। ਉਹੀ ਤਾਂ। ਹਾਂ, ਇੱਕ ਹੋਰ ਆ ਨਾ ਬਾਈ, ਜਿਹੜਾ ਮਗਲੈਲ ਦੇ ਫਿਲਟਰ ਭਰ ਕੇ ਲਾ ਗਏ ਆਪਾਂ ਡੀਜ਼ਲ ਵਾਲੇ, ਉਹਨਾਂ ਨਾਲ ਫਰਕ ਪੈ ਗਿਆ, ਰਿੰਗਾਂ ਨੂੰ ਆਇਲ ਊਲ ਮਿਲ ਗਿਆ ਹਨਾ, ਉਹਦੇ ਨਾਲ ਬਹੁਤ ਫਰਕ ਪੈ ਗਿਆ।
ਹੂੰ ਹੂੰ ਉਹਦਾ ਨਾ ਰਿੰਗਾਂ ਨੂੰ ਐਲ ਊਲ ਲੱਗ ਗਿਆ। ਹੂੰ
ਇਹ ਥੱਲੇ ਵਾਲੇ ਰਿੰਗ ਬਾਈ ਹੈ ਹੀ ਨਹੀਂ ਤੇ ਇਹਦੇ
ਇਹ ਯਾਰ ਪਤਾ ਨਹੀਂ ਕੀ ਸਿਸਟਮ ਆ, ਸਾਲੇ ਤਿੰਨ ਤਿੰਨ ਰਿੰਗ ਹੀ ਪਾਏ ਹੋਏ ਆ, ਜਾਂ ਝਿਰੀਆਂ ਦਿੱਤੀਆਂ ਹੋਈਆਂ, ਰਿੰਗ ਤਾਂ ਹੋਣੇ ਚਾਹੀਦੇ ਇਹਦੇ ਚ।
ਉੱਪਰ ਹਨਾ। ਹਾਂ ਥੱਲੇ ਹੈ,
ਆਹ ਥੱਲੜੇ ਰਿੰਗ ਹੈ ਨਹੀਂਗੇ ਯਾਰ।
ਥੱਲੇ ਵਾਲੇ ਥੱਲੇ ਰਿੰਗ ਹੈ ਹੀ ਨਹੀਂ ਯਾਰ।
ਇਹ ਬਲੋ ਰਿੰਗ ਹੁੰਦੇ ਆ ਥੱਲੇ, ਇਹਨਾਂ ਨੇ ਬਲੋ ਰਿੰਗ ਆਹੀ ਪਾਇਆ ਪਿਆ।
ਹੈ
ਆਹ ਤਾਂ ਐਲ ਰਿੰਗ ਹੁੰਦੇ ਨੇ ਦੋ, ਆਹ ਬਲੋ ਇੱਕ ਇੱਥੇ ਹੁੰਦਾ ਜਿਹੜਾ, ਇਹ ਰਿੰਗ ਨਹੀਂ ਪਾਇਆ ਹੋਇਆ।
ਹਾਂ ਆ ਗਿਆ ਮਿਸਤਰੀ ਮੈਂ ਕਹਿੰਦਾ।
ਹੂੰ ਨਾ ਇਹ ਤਾਂ ਲੱਸੀ ਵਾਲੇ ਨੇ ਆਪਣੇ।
ਹੂੰ ਆਹ ਤਿੰਨ ਆਹ ਥੱਲੇ ਨੇ ਖਾਲੀ, ਸਾਰੇ ਪਿਸਟਨ ਖਾਲੀਆਂ ਥੱਲੇ ਦੇ ਹਨਾ।
ਹੋਰ ਛੇ ਦੇ ਛੇ ਖਾਲੀ ਆ।
ਹੂੰ ਹੂੰ ਚੱਲ ਆਇਆ ਹੁਣ ਤਸੱਲੀ ਹੋ ਜੂ ਬਾਈ, ਹੈ ਕਿ ਨਹੀਂ?
ਹਾਂ ਹਾਂ ਹਾਂ
ਹਾਂ ਹੁਣ ਐ ਧੜਕੂ ਨੂੰ ਦਊ ਨਾ ਕਰਾਉਂਦੇ ਜਿਵੇਂ ਇੰਨੇ ਪਿਸਟਨ ਦਾਗੀ ਤੇ ਕਿਆ ਪਤਾ ਕਿੱਥੇ ਖੜ ਜਾਂਦਾ
ਬਿਲਕੁਲ। ਹੂੰ ਇਹ ਤਾਂ ਬਾਬੇ ਪਹਿਲੀ ਝੁੱਟ ਚ ਜਾਮ ਸੀ ਇੰਜਣ, ਪਹਿਲੀ ਝੁੱਟ ਚ ਜਾਮ ਸੀ।
ਹੈ। ਜਿੱਦਣ ਹਾਂ ਜਿੱਦਣ ਕਿਤੇ ਗਰਮੀ ਹੋ ਗਈ ਲੱਗ ਗਈ ਫੁੱਲ ਇੰਨੇ।
ਉਦੋਂ ਪਤਾ ਠੰਡ ਸੀ ਨਿੰਦਰ। ਹਾਂ, ਜਦੋਂ ਧੜਕੇ ਲਾਇਆ ਨਾ ਲੀਵਰ ਇਹਦਾ ਸਮਾਰ ਕੇ ਚੇਂਜਰ ਜਾਂ ਧੱਕਿਆ ਮੂਹਰ ਨੂੰ ਵੀ ਚੱਲ ਰਾਣੀ, ਇਹਨਾਂ ਨੇ ਜਵਾਬ ਦੇ ਜਾਣਾ ਸੀ। ਹੂੰ ਚੱਲ ਕੋਈ ਨਹੀਂ, ਦਿਹਾੜੀ ਦੇ ਪੈਸੇ ਹੀ ਲੱਗਣਗੇ, ਇੱਕ ਦਿਹਾੜੀ ਦੇ ਪੈਸੇ ਲੱਗਣੇ ਆ।
ਹਾਂ ਚਲੋ ਬਾਹਰ। ਹਾਂ ਹਾਂ, ਨਹੀਂ ਮੈਂ ਵਧੀਆ ਬਾਈ, ਹੋ ਗਿਆ ਕੰਮ ਹੁਣ ਐ।
ਹੈਂ ਮੁੜ ਕੇ ਹਾਂ ਮੁੜ ਕੇ ਧਰਕੂ ਨਹੀਂ ਨਿੰਦਰ ਰਹਿੰਦਾ।
ਹਾਂ, ਹੁਣ ਧੜਕੂ ਚੱਕਿਆ ਗਿਆ, ਮੰਨ ਲਾ ਖੇਤ ਦੇ ਵਿੱਚ ਹੋ ਜਾਂਦਾ ਨਾ ਤਾਂ ਮਿਸਤਰੀ ਮਿਲਣਾ ਤਾਂ ਐਮਰਜੈਂਸੀ ਕੋਈ।
ਹਾਂ ਚਲੋ ਮਿਸਤਰੀ ਮਿਲ ਵੀ ਗਿਆ, ਫਿਰ ਆਪਾਂ ਤੋਂ ਉਹੋ ਜਿਹਾ ਕੰਮ ਵੀ ਨਹੀਂ ਹੁੰਦਾ। ਹੁਣ ਆਪਣੇ ਕੋਲੇ ਟਾਈਮ ਇੱਕ ਦਿਨ ਵੱਧ ਲੱਗ ਜੂ, ਕੋਈ ਗੱਲ ਨਹੀਂ।
ਹਾਂ, ਫਿਰ ਕਾਲੀ।
ਐਨ ਇੰਜਣ ਨੂੰ ਸਾਫ਼ ਸੂਫ ਕਰਕੇ ਸਮਾਰ ਕੇ ਐਲ ਊਲ ਪਾ ਕੇ, ਐਲ ਵੀ ਲਿਆਉਣਾ ਸੱਚ ਨਹੀਂ ਕਰਕੇ।
ਹਾਂ ਹਾਂ, ਸਾਰਾ ਰਖਾਉਂਦੇ ਆ ਤੇ ਮਗਲੈਲ ਫਿਲਟਰ ਸਾਰਾ ਕੁਝ ਨਵਾਂ ਲਾਣਾ ਹੁਣ।
ਹਾਂ ਹਾਂ ਹਾਂ
ਹੁਣ ਛੱਡਣਾ ਹੀ ਨਹੀਂ ਕੱਚ ਕਾਸੇ ਦੀ ਵੀ।
ਹੁਣ ਤਾਂ ਹੋਰ ਦਸ ਹਜ਼ਾਰ ਲੱਗ ਜੂ, ਕੁਛ ਨਹੀਂ ਹੁੰਦਾ।
ਹਾਂ, ਆਦੇ ਬੱਚੇ ਆ ਰਹੇ ਹਨ, ਜਿਹੜਾ ਬਾਈ ਤੇਲ ਦੇ ਵਿੱਚ ਪਾਣੀ ਰਲਿਆ ਹੋਇਆ ਦੇ ਹਨਾ, ਆ ਤੇਲ ਦੇ ਵਿੱਚ ਪਾਣੀ ਕਿੰਨਾ ਰਲਿਆ ਹੋਇਆ ਦੇਖਾ ਦੇ, ਆਦੇ ਮਗਲੈਲ ਕਹੇ ਜਾ ਹਨਾ।
ਹੂੰ ਹਾਂ ਪਾਣੀ ਆਇਆ ਹੋਇਆ।
ਹਾਂ,
ਹੂੰ
ਗਰਮ ਹੋਏ ਤਾਂ ਗੈਸ ਕੱਟ ਤਾਂ ਖਰਾਬ ਹੀ ਹੋ ਜਾਂਦਾ।
ਗੈਸ ਕੱਟ ਤਾਂ ਚਾਹੇ ਖਰਾਬ ਹੋਵੇ ਨਾ ਹੋਵੇ, ਤਾਂ ਮਤਲਬ ਜਦੋਂ ਆਪਾਂ ਇੱਕ ਵਾਰੀ ਹੈੱਡ ਪੱਟ ਲਿਆ, ਗੈਸ ਕੱਟ ਪਾਉਣਾ ਹੀ ਪੈਂਦਾ ਹੁੰਦਾ।
ਹੂੰ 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 ਨਹੀਂ ਹੂੰ ਹੂੰ
ਜੇ ਆਪਾਂ ਊਂ ਵੀ ਪੱਟ ਲਿਆ ਨਾ, ਫਿਰ ਵੀ ਆਪਾਂ ਨੂੰ ਗੈਸ ਕੱਟ ਤਾਂ ਪਾਉਣਾ ਹੀ ਪੈਣਾ।
ਆਹ ਵਾਟਰ ਬਾਡੀ ਆ ਗਈ ਹੈ ਨਾ।
ਉਹ ਨੋਜ਼ਲਾਂ ਲਿਆ ਚੱਕ ਕੇ ਉੱਤੋਂ ਓਏ।
ਹੈ ਰਾਜੂ, ਆਹ ਦੇ ਵਿੱਚ ਕਾਰਬਨ ਜੀ ਬਹੁਤ ਜੰਮੀ ਪਈ ਆ ਦੇਖ।
ਇਹ ਉਹੀ ਲਾਹੂ ਬਾਈ, ਤੇਜ਼ਾਬ ਹੀ ਲਾਹੂ।
ਆਹ ਤੇ ਜਰਜੀ ਨਾ ਵਾਟਰ ਬਾਡੀ ਜੀ ਵੀ ਖਾਸੀ ਆ
ਵਾਟਰ ਬਾਟੀ ਲੀਕ ਤਾਂ ਨਹੀਂ ਹੈਗੀ? ਠੀਕ ਆ।
ਨਾ, ਵਾਟਰ ਬਾਡੀ ਤਾਂ ਬਾਈ ਓਕੇ ਆ।
ਇਹਨੂੰ ਯਾਰ ਗਰੀਸ ਮਰਾਇਆ ਕਰ, ਆਪਾਂ ਤਾਂ ਗਰੀਸ ਹੀ ਨਹੀਂ ਮਰਾਇਆ ਹੋਰ।
ਆਹ ਦੇ ਨਾ ਨਾ, ਆਹ ਦੇ ਗਰੀਸ ਤਾਂ ਬੰਦੇ ਰੋਜ਼ ਆ, ਮੈਂ ਆਪ ਡੱਬੀ ਜੀ ਭਰਦਾ ਹੁੰਨਾ। ਹਾਂ, ਆਹ ਤੇ ਗਰੀਸ ਤਾਂ ਬਾਈ ਜੜਾਂ ਨੂੰ ਕੱਢਿਆ ਉਹਦੇ ਪੱਖੇ ਦੇ।
ਹਾਂ ਇਹ ਲਾਇਆ ਕਰ ਲਾਜ਼ਮ। ਹਾਂ
ਗਰੀਸ ਦੀ ਕੱਚ ਨਹੀਂ ਮੈਂ ਛੱਡਦਾ, ਗਰੀਸ ਤਾਂ ਮੈਂ ਆਪ ਭਰਦਾ ਹੁੰਦਾ ਇਹਨੂੰ ਤਾਂ।
ਜੈਨ ਲੈ ਕੇ ਆਉਣਾ
ਜੈਨ ਕਿੱਟ ਸਾਰੀ ਉਹ ਆ ਜਾਣੀ, ਜੈਨ ਕਿੱਟ ਤਾਂ
ਟਾਈਪਟ ਕਵਰ ਦਾ।
ਸਾਰੇ ਜੈਨ ਕਿੱਟ ਇਹਨੇ ਸਾਰੀ ਉਹ ਲਿਆਉਣੀ।
ਹੂੰ ਹੂੰ ਨਹੀਂ, ਹਾਫ ਜੈਨ ਕਿੱਟ ਆਉਂਦੀ ਆ ਹਾਫ ਇੰਜਨ ਦੀ ਬਾਹਲੀ ਸਾਰੀ ਤਾਂ ਆਪਾਂ ਕੀ ਕਰਨਾ, ਆਪਾਂ ਕਿਹੜਾ ਖੋਲਿਆ ਸਾਰਾ।
ਆਹੋ ਆਹੋ, ਜਿੰਨੀ ਕਹਿੰਦੇ ਹਾਫ, ਜਿਵੇਂ ਇਹ ਕਹਿੰਦਾ ਹਾਫ ਇੰਜਣ ਆ ਕਹਿੰਦਾ ਇਹ।
ਹੂੰ ਹਾਫ ਕਿੱਟ ਆਉਂਦੀ ਆ।
ਪੂਰੇ ਦੇ ਵਿੱਚ ਫਿਰ ਕਰੈਂਕ ਕਰੰਕ ਬਾਹਰ ਕੱਢਦੇ ਆ ਹਨਾ।
ਹਾਂ ਉਹਦਾ ਫਿਰ ਕ੍ਰੈਂਕ ਗ੍ਰਾਈਂਡ ਹੋਊਗੀ, ਉਹ ਵੱਡਾ ਹੋ ਜਾਂਦਾ ਕੰਮ ਇੰਜਣ ਦਾ ਫਿਰ ਸਾਰੇ ਮੇਨ ਮੂਨ ਵਿਗਨ।
ਹਾਂ, ਦੇ ਨਾਮ
ਲਾਈਟ ਆ ਗਈ ਨੇ ਤਾਂ ਚਲਾ ਮੋਟਰ।
ਚੱਲ ਵਧੀਆ, ਇੰਨੇ ਕਿ ਆਪਣਾ ਵੀ ਐਂ ਚੱਲੇ ਤੇ ਪਤਾ ਲੱਗ ਜੂ ਵੀ ਹੋਰ ਪੰਜ ਸੱਤ ਸੀਜ਼ਨ ਲਾ ਜਵੇ।
ਹਾਂ ਨਹੀਂ ਆਪਣਾ ਕੰਮ ਸਰ ਜੂ ਮੱਕੀ ਦਾ। ਹਾਂ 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 ਫਿਰ ਆਪਾਂ ਇੰਜਣ ਹੀ ਦੂਜਾ ਧਰ ਦਾਂਗੇ ਇਹਦਾ।
ਉਹ ਫੇ ਇੰਜਣ ਦੂਜਾ ਧਰ ਦਾਂਗੇ ਲਿਆ ਕੇ, ਲਾ ਲੀਨੋ ਕੋਈ।
ਹੋਰ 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 ਖਨੌਰੀਆਂ ਲਿਆਵਾਂਗੇ ਵਧੀਆ ਇੰਜਣ।
ਹੂੰ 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 ਸਾਰਾ ਕੰਮ ਆ ਏ ਪਿਸਟਨਾਂ ਇਹ ਬਣਾਉਂਦੇ ਆ ਇੰਜਣ ਦੀ ਗੱਲਬਾਤ ਪੂਰੀ।
ਹੂੰ
ਦੇਖ ਲੈ ਕਿਆ ਚੀਜ਼ ਬਾਈ ਬਣਾਈ ਆ ਬਣਾਉਣ ਵਾਲੇ ਨੇ, ਦਿਮਾਗ ਕਿੰਨਾ
ਦੇਖ ਲੈ ਇਹ ਬਾਈ ਆਪ ਹੁਣ ਮੇਰੀ ਗੱਲ ਸੁਣ, ਆਪਾਂ ਤਾਂ ਪਤਾ ਇਹਨੂੰ ਐ ਹੋ ਗਿਆ ਐ ਹੋ ਗਿਆ ਦੇ ਜਿਹੜੇ ਬੰਦੇ ਨੇ ਪਹਿਲਾਂ ਕਾਢ ਕੱਢੀ ਆ ਉਹ ਬੰਦੇ ਦਾ ਦਿਮਾਗ ਦੇਖ ਵੀ ਇਹਦਾ ਐ ਟਾਈਮਿੰਗ ਸੈੱਟ ਹੋਊ, ਐ ਨੋਜ਼ਲਾਂ ਫਾਇਰ ਕਰਨਗੀਆਂ, ਐ ਪੰਪ ਤੇਲ ਚੱਕੂ, ਐ ਇਹਦਾ ਕੰਪਰੈਸਰ ਰੁਕੂ, ਐ ਇਹਦਾ ਐ ਰੁਕੂ ਬੰਦੇ ਹਾਂ
ਕਿੱਡੀ। ਦੇਖ ਲੈ, ਚੱਕ ਦੇਖ ਲੈ, ਦਿਮਾਗ ਹੀ ਆ ਸਾਰਾ, ਦਿਮਾਗ ਹੀ ਇਕੱਠਾ ਕਰਿਆ ਹੋਇਆ। ਜਿਹਨੇ ਸਭ ਤੋਂ ਪਹਿਲਾਂ ਬਣਾਇਆ ਹੋਊਗਾ ਇਹ, ਉਹਨੇ ਕਿੰਨਾ ਦਿਮਾਗ ਲਾਇਆ ਹੋਊਗਾ ਇਹ ਚੀਜ਼ ਦੇ ਵਿੱਚ ਹਨਾ, ਵੀ ਕਿੱਥੇ ਤੇ ਇਹਨੇ ਐਲ ਪ੍ਰੈਸ਼ਰ ਰੋਕਣਾ।
ਉਹ ਬੰਦੇ ਦਾ ਦਿਮਾਗ ਦੇਖ। ਛੋਟੀ ਜੀ ਗੱਲ ਤੂੰ ਦੇਖ ਵੀ ਜਿਹੜਾ ਫਰਮੇ ਚ ਢਾਲਿਆ ਇਹ, ਉਹ ਫਰਮਾ ਪੁੱਠਾ ਬਣਦਾ ਨਾ, ਉਹ ਪਹਿਲਾਂ ਪੁੱਠਾ ਬਣਾਇਆ, ਫਿਰ ਉਹ ਚ ਮਾਲ ਢਲਿਆ, ਫਿਰ ਸਿੱਧਾ ਬਣਿਆ ਇਹ, ਫਿਰ ਇਹਦੇ ਭੈਣ ਚੋ ਉਦੋਂ ਕਦੋਂ ਯਾਰ ਏਡੇ ਏਡੇ ਖਰਾਬ ਹੁੰਦੇ ਹੋਣਗੇ ਵੀ ਇਹਦੇ ਫੇਸ ਲਾ ਤੇ ਹੈੱਡ ਦੇ ਬਲਾਕ ਦੇ ਫੇਸ ਲਾ ਤੇ ਹਨਾ ਕਿੱਡਾ ਕੰਮ ਹੋ ਜਾਂਦਾ ਇਹ।
ਹੂੰ ਦੇਖ ਲੈ ਦੇਖ ਲੈ, ਹੂੰ ਕਿੰਨਾ ਬਰੀਕੀ ਕੰਮ ਆ।
ਬਾਕੀ ਇਹ ਕਾਰਾ ਕਾਰਾਗਿਰੀ ਦੀ ਕੰਮ ਆ ਸਾਰਾ ਨਾ।
ਬਹੁਤ ਬਿਲਕੁਲ ਬਿਲਕੁਲ।
ਆ ਵੀ ਰਾਜੂ, ਆ ਵੀ ਤੋਂ ਖੋਲ ਕੇ ਨਾ ਏਅਰ ਗ੍ਰਿੰਡਰ ਆਹ ਨਾ ਵਿੱਚੋਂ ਫੇੜ ਇਹਦੇ ਤੇਲ ਜਾਂ ਕੱਢ ਦੋ।
ਅੱਗ ਲਾ ਕੇ ਬਈ ਕਰ ਦਾਂਗੇ ਵਿੱਚੋਂ ਸਾਫ।
ਅੱਗ ਨਹੀਂ ਲਾਉਣੀ ਹੈਗੀ, ਅੱਗ ਲਾਏ ਤਾਂ ਖਤਮ ਹੋ ਜਾਂਦਾ ਬੁੱਗਾ, ਜਾਲੀ ਜਲ ਜਾਂਦੀ ਆ।
ਠੀਕ ਆ ਬਈ।
ਹਾਂ, ਅੱਗ ਨਹੀਂ ਲਾਉਣੀ ਹੈਗੀ, ਅੱਗ ਲਾਏ ਤਾਂ ਜਾਲੀ ਖਤਮ ਹੋ ਜਾਂਦੀ। ਹਾਂ, ਡੀਜ਼ਲ ਨਾਲ ਧੋ ਲਓ।
ਇਹਨੂੰ ਬਾ ਵਿੱਚੋਂ ਆਹ ਕੱਢ ਕੇ ਨਾ ਸਾਰਾ ਡੀਜ਼ਲ ਇਹਦੇ ਚ ਪਾ ਕੇ ਉਹ ਜਾਂ ਲੈ ਮੋਟਰ ਚੱਲੂਗੀ, ਪ੍ਰੈਸ਼ਰ ਪਾਣੀ ਦਾ ਮਾਰ ਕੇ ਇਹਨੂੰ ਬਸ
ਡੀਜ਼ਲ ਨਾਲ ਹੀ ਧੋ,
ਹਾਂ, ਸਕੋ ਸੁੱਕਣਾ ਪਾ ਦਿਓ ਇਹਨੂੰ।
ਨਿਚੋੜ ਦਿਓ ਸਮਾਰ ਕੇ।
ਡੀਜ਼ਲ ਨਾਲ ਧੋ।
ਆ ਢੋਲਕੀ ਜੀ ਸਾਰੀ ਧੋ ਦਿਓ ਵਿੱਚ ਤੇ ਵੀ।
ਜਾਲੀਆਂ ਹੀ ਹੁੰਦੀਆਂ ਵਿੱਚ ਇਹਦੇ ਲੋਹੇ ਜਿਹੇ ਦੀਆਂ।
ਜਲ ਜਾਂਦੀ ਆ ਬਾਈ, ਅੱਗ ਲਾ ਦਿੰਦੇ ਆ ਨਾ ਕਈ ਬੰਦੇ, ਉਹ ਜਲ ਜਾਂਦੀ ਹੈ ਜਾਲੀ।
ਨਾ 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 ਨਾ, ਅੱਗ ਨਹੀਂ ਲਾਉਣੀ ਚਾਹੀਦੀ।
ਜਦ ਆਪਾਂ ਝਾੜਦੇ ਆ ਨਾ ਵੀ ਜਾਲੀ ਇਹ ਤੋਂ ਝੜਦੀ ਆ।
ਕਿਹੜੇ ਫੱਦੂ ਫਾਇਰ ਫੋਰਮੈਨ ਕੋਲੇ ਰਿਹਾ ਵੀ ਏਅਰ ਗ੍ਰਾਈਂਡਰ ਨੂੰ ਅੱਗ ਲਾ ਦੋ,
ਹਾਂ, ਉਹ ਉਹੀ ਕਹੇ ਗਿਆ ਜੀ ਰਾਤ, ਕਹਿੰਦਾ ਅੱਗ ਲਾ ਦਿਓ ਜੀ।
ਏਅਰ ਗ੍ਰਾਈਂਡਰ ਨੂੰ ਅੱਗ ਲਾ ਕੇ ਸਾਫ਼ ਕਰੋ ਕਹਿੰਦਾ।
ਨਹੀਂ, ਅੱਗ ਨਹੀਂ ਲਾਉਣੀ, ਡੀਜ਼ਲ ਨਾਲ ਜਿੰਨਾ ਧੋ
ਅੱਗ ਲਾਏ ਤੇ ਪਤਾ ਕੀ ਆ, ਜਾਲੀ ਬਾਈ ਝੜਦੀ ਆ, ਉਹ ਝਟਕੇ ਮਾਰਦੇ ਆ ਨਾ ਯਾਰ ਆਪਾਂ, ਫੇਰ ਜਾਲੀ ਝੜਦੀ ਆ।
ਤਾਕਤ ਘਟ ਜਾਣੀ
ਉਹ ਇਹਦਾ ਰੰਗ ਉੱਡ ਜੂ ਯਾਰ ਸਾਰਾ ਏਅਰ ਗ੍ਰਾਈਂਡਰ ਦਾ।
ਕੋਈ ਨਾ ਜੀ, ਕੋਈ ਨਾ, ਆਪਾਂ ਪਾਣੀ ਦਾ ਧੋ ਦਾਂਗੇ ਜੀ ਚੰਗੀ ਤਰ੍ਹਾਂ।
ਹਾਂ, ਡੀਜ਼ਲ ਚ ਧੋ ਲੋ, ਡੀਜ਼ਲ ਚ
ਨਾਲੇ ਤਾਕਤ ਘਟ ਜਾਣੀ।
ਓਕੇ ਸਰ।
ਗੰਦ ਡੀਜ਼ਲ ਚ ਡੀਜ਼ਲ ਚ ਡਬੋ ਦੇ ਘੰਟਾ ਕਿਨੂੰ।
ਡੀਜ਼ਲ 'ਚ ਧੋ ਕੇ ਪਾਣੀ ਮਾਰੋ ਇਹਦੇ 'ਚ।
ਇਹ ਨਟ ਬੋਲਟ ਆ ਨਾ ਇਹ ਚੋਂ
ਚੱਲੀਏ ਬਾਈ ਮੈਂ ਸਮਾਨ ਲੈਣਾ।
ਹੋਰ ਆਉਂਦਾ ਨੀਟੂ ਆ ਗਿਆ ਵਾ, ਗੱਡੀ ਲੈ ਕੇ ਆਉਂਦਾ ਉਹ।
ਤੇ ਫਲਿਆ ਉਹ ਪਈਆਂ ਹੋਈਆਂ ਰਾੜਾਂ
ਬਾ ਠੀਕ ਆ।
ਹਾਂ, ਰਾਣਾ।
ਹਨਾ, ਤੂੰ ਲੈ ਆ, ਇਹਨੂੰ ਰੱਖੇ ਦਿੰਨੇ ਆ ਥੱਲੇ, ਫਿਰ ਉਹਦੇ ਆਪਾਂ ਇਹਨੂੰ ਛੇੜਨਾ ਨਹੀਂ, ਉਹਦਾ ਸਮਾਨ ਇਹ ਵਿੱਚ ਖੁੱਲਦਾ।
ਉਧਰ ਉਹ ਕਰਤਾ ਕੰਮ ਬਾਈ ਬਹਾਦਰ ਨੇ। ਮੈਂ ਤਾਂ ਪਾ ਦਿੰਦਾ।
ਇਹ ਹੁਣ ਇਹਦਾ ਸਮਾਨ ਲਿਆਉਣਾ ਅੱਜ ਇੰਜਣ ਦਾ ਸਮਾਨ, ਦੇਖਦੇ ਆ ਕਿੱਥੇ ਤੇ ਲਿਆਉਨੇ ਆ। ਬਾਕੀ ਕੰਮ ਲਗਭਗ ਹੁਣ ਤਾਂ ਰਾਜੂ ਐਲੀਵੇਟਰ ਚੜਾ ਲਓ ਬਾਈ, ਹੁਣ ਸਾਰਾ ਹੀ ਖੋਲ ਗਿਆ ਪਤੰਦਰ ਕੱਲ। ਹੁਣ ਬਾਕੀ ਸਮਾਨ ਸਮੂਨ ਲਿਆਏ ਤੇ ਹਨਾ ਪਤਾ ਲੱਗੂ ਵੀ ਕੱਲ ਨੂੰ ਸਟਾਰਟ ਕਰਦਾ ਕਿ ਅੱਜ ਕਰਦਾ। ਹੋਰ ਮਨੀ, ਹੈਂ ਕੱਪੜੇ ਕੱਪੜੇ ਪਾ ਲਾ।
ਮੈਂ ਤਾਂ ਕਹਿੰਦਾ ਕੋ ਟੋਪੀ ਨਹੀਂ ਲਾਉਂਦਾ, ਕੋਟ ਨਹੀਂ ਲਾਉਂਦਾ।
ਹੈਂ ਨਾ ਨਾ ਇਹ ਕਹੀ ਜਾਵੇ ਅਗਲਾ ਯਾਰ, ਆਪਣਾ ਠੰਡ ਤੇ ਬਚਾਓ ਰੱਖ। ਬਿਮਾਰ ਪਤਾ ਹੁਣ ਬੁਖਾਰ ਵੀ ਸਾਲੇ ਕਈ ਤਰ੍ਹਾਂ ਦੇ ਚੱਲਦੇ ਆ। ਆਹ sound trip money, sound trip ਚੱਕ ਲਿਆ ਪੁੱਤ, ਤੇ ਸਿੱਧੀ ਕਰਕੇ ਨਾ ਸਾਊਂਡ ਟ੍ਰਿਪ ਹੈ ਨਾ, ਠੀਕ ਆ। ਹਾਂ
ਬਾਈ ਇੱਕ ਨਾ ਉਹ ਜਦੋਂ ਗਏ ਉਹਦੀਆਂ ਸਪੈਲਟ ਪੰਨਾ ਲਿਆਇਓ ਨਾਲ ਹੀ ਚੰਗਾ।
ਜਾਂ ਲਿਆਇਆ ਮੈਂ ਕੱਲ,
ਨਾ ਨਾ, ਉਹਦੀਆਂ ਲੋਕ ਲਾਉਣਾ ਨਾ ਉਹਨਾਂ ਨੇ ਥੱਲੇ।
ਉਹ ਤਾਂ ਸਾਰਾ ਸਮਾਨ ਤਾਂ ਇੰਜਣ ਦਾ ਲਿਖਣਗੇ ਉਹ ਤਾਂ ਸਾਰਾ ਹੀ।
ਬਾਈ ਟੂਲ ਅਲੱਗ ਕਰੋ ਪਹਿਲਾਂ, ਆਹ ਅਲੱਗ
ਆਹ ਸਮਾਨ ਰਾਜੂ ਸਪੇਅਰ ਪਾਰਟ ਨਾ ਹੁਣ ਆਹ ਨਟ ਨੋਟ ਜੇ ਬੁਗੇ।
ਸਾਰੇ ਡੱਬੇ 'ਚ ਪਾਉਣ ਲੱਗਿਆ ਜੀ।
ਹਾਂ, ਅੱਧੀਆਂ ਕਵਾਸ਼ਨਾਂ ਤੂੰ ਲੈ ਲਾ, ਅੱਧੀਆਂ ਕਿ ਇਹਦੇ ਵਿੱਚ ਰੱਖ ਦੇ ਬਸ।
ਇੱਕ ਡੱਬਾ ਇਹਨਾਂ ਕੋਲ ਹੈਗਾ, ਇੱਕ ਮੇਰੇ ਕੋਲ ਦੇ ਦੇਣ ਬਸ।
ਐਨ ਬਾ ਸਮਾਨ ਜਾਂ ਵੰਡ ਲੋ।
ਆਹ ਆਹ ਡੱਬਾ ਇਹ ਰੱਖ ਲੈਣ ਬਸ,
ਦੋ ਡੱਬੇ ਆ ਬਈ, ਇੱਕ ਇੱਕ ਕਰ ਲਾਂਗੇ।
ਆ ਟੋਪੀਆਂ ਟੋਪੀਆਂ ਜਿਹੜੀਆਂ ਅੱਧੀਆਂ ਕੁ ਤੂੰ ਕਰ ਲਾ, ਅੱਧੀਆਂ ਕੁ ਇਹਨਾਂ ਨੂੰ ਦੇ ਦੇ।
ਇਹ ਸਾਰੇ ਵੰਡ ਕੇ।
ਬਣੀ ਵੰਡ ਕੇ ਜੇ ਸਮਾਨ ਲੈ ਲਓ ਚੰਗਾ। ਆਹ ਵਾਸ਼ਾਂ ਦਾ ਡੱਬਾ ਤੂੰ ਰੱਖ ਲੈ ਬਸ, ਆਹ ਇਹਨਾਂ ਨੂੰ ਦੇ ਦੇ। ਆਪਣਾ ਆਪਣਾ ਥੋੜਾ ਥੋੜਾ ਸਮਾਨ ਐ ਵੀ ਇੱਕ ਦੂਏ ਤੇ ਲੈਣਾ ਨਾ ਪਵੇ। ਜਿਹੜੇ ਬੈਰਿੰਗ ਆ ਤੈਨੂੰ ਮੈਂ ਦੱਸੂਗਾ ਰਾਜੂ, ਜਿਹੜੇ ਇਹਦੇ ਵਿੱਚ ਨਹੀਂ ਪੈਂਦੇ ਕਰਤਾਰ ਦੇ ਵਿੱਚੇ ਪੈਂਦੇ ਆ ਕਈ ਬੈਰਿੰਗ ਨਾ, ਉਰੇ ਫੀਟਰ ਵਾਲੇ ਬੈਰਿੰਗ ਪਏ ਆ ਦੋ ਤਿੰਨ। ਆਹ ਗਰਾਰੀਆਂ ਦੇਖ ਲੈ ਦੰਦੇ ਕਿਹਨਾਂ ਦੇ, ਕਿਹੜੀ ਇਹਦੇ ਦੰਦਿਆਂ ਵਾਲਾ ਇੰਨੇ ਦੰਦਿਆਂ ਵਾਲਾ ਹੈਗਾ ਕਿਤੇ। ਆ ਗਰਾਰੀਆਂ ਜਿਹੜੀਆਂ ਇਹ ਵੀ ਸਾਰੀਆਂ ਉਹਦੇ ਦੰਦੇ ਦੁੰਦੇ ਪਰ ਰੀਲ ਦੇ ਚੱਕਰ ਵਧਾਉਣੇ ਪੈਣੇ ਆ। ਬਰੈਕਟੀਆਂ ਇਹਦੇ ਤਾਂ ਬੜੀਆਂ ਪੈਂਦੀਆਂ ਨਹੀਂ ਮੰਨੀਆਂ ਨਾ।
ਆਹ ਸਪਰਿੰਗ ਰੱਖ ਲੈ, ਕੰਮ ਆ ਜਾਂਦੇ ਆ ਇਦਾਂ।
ਮੈਂ ਉਹ ਲਿਆਉਣਾ ਥੈਲਾ ਇੱਕ ਉਧਰੋਂ।
ਇਹ ਸੀਸੇ 'ਚ ਪਾਓ ਯਾਰ, ਵੱਢ ਕੇ ਉਹ 'ਚ ਸਾਈਡ ਕਰਾਓ ਚ ਲੰਬੇ ਨਟ ਪਾ ਕੇ, ਘੁੰਮਦਾ ਨਹੀਂ ਹੈਗਾ ਫਿਰ ਉਹ, ਟਾਇਟ ਨਹੀਂ ਹੁੰਦਾ।
ਮੈਂ ਸਮਾਨ ਜਿਹਾ ਮੈਂ ਕਿਹਾ ਅਲੱਗ ਕਰ ਦਈਏ, ਉਹੀ ਰੁਲੀ ਜਾਂਦਾ ਪਿੱਛੇ।
ਆਹ ਕਿੰਗ ਪਿਨ ਵਾਲੇ ਬੈਰਿੰਗ ਚੱਕਾ, ਬਹੁਤ ਚੱਕਾ ਦੇ ਪੁੱਛ ਪਿਆ ਦੇ ਆ ਦੇ।
ਇਹਦਾ ਵਿੱਚ ਅਲੱਗ ਰੱਖਾਂਗੇ ਨਾਲ।
ਹੋਰ ਹੋਰ ਸਾਰਾ ਸਮਾਨ ਪਤਾ ਕਿਆ ਮੈਂ ਆ ਅੰਕਲ ਜਾ ਕਿੱਥੇ ਖੋਲਿਆ ਬਣੀ ਆਹ
ਕਰਦੇ ਆ ਭਾਈ, ਇਹ ਬਲੋਰ ਕੋਲ ਲਾ।
ਹੈ।
ਆ ਰਿਹਾ ਲੱਭਦਾ ਸੀ ਮੈਂ, ਸੀਲਾਂ ਇੱਧਰ ਪਈਆਂ ਮੇਨ।
ਆ ਰਿੰਗ ਉਹੀ ਆ ਉਹਦੇ ਚੇਂਜ, ਉਹਦੇ ਬੜੇ ਪੁਲੇ ਦੇ ਰਿੰਗ ਆ ਇਹ। ਥ੍ਰੈਸ਼ਰ ਮਰੀਆ ਖੁੰਝੇ ਚ ਲਾ ਦਿਓ ਉਰੀ।
ਉੱਥੇ ਹੀ ਲਾ ਦਾਂਗੇ।
ਹੋਰ ਮੈਂ ਕਹਿੰਦਾ ਰੇਡੀਏਟਰ ਤਾਂ ਸਾਰੇ ਦੇਈਏ, ਇੱਕ ਨੇ ਧੋ ਦਈਏ ਨਹੀਂ ਇਹਨੂੰ ਹੈ, ਪਾਣੀ ਮਾਰ ਲਓ ਰੇਡੀਏਟਰ 'ਚ ਫਿਰ
ਨਹੀਂ, ਉੱਥੇ ਹੀ। ਰੇਡੀਏਟਰ ਉਹ ਤਾਂ ਸਾਫ਼ ਕਰਾਇਆ, ਹੋਰ ਉਹ ਤਾਂ ਆਪਾਂ ਸਾਫ਼ ਕਰਾਇਆ।
ਤੁਹਾਡੇ ਇੱਧਰ ਉੱਧਰ ਬਹੁਤ ਫਿਰਦੇ ਨੇ।
ਉਦੋਂ ਬਾਅਦ ਤਾਂ ਹੋਇਆ ਹੀ ਨਹੀਂ ਕੋਈ, ਉਦੋਂ ਬਾਅਦ ਚੜੀ ਹੋਈ ਨਹੀਂ ਸਹੀ।
ਹੈਂ। ਹਾਂ ਨਾ ਨਾ, ਉਹ ਤੋਂ ਬਾਅਦ ਸੂਈ ਕੇ ਚੜਨੀ, ਫਿਰ ਰੇਡੀਏਟਰ ਸਾਫ਼ ਕਰਾਤਾ ਆਪਾਂ। ਦੇਖਦੇ ਆ ਚੱਲ ਮਿਸਤਰੀ ਨੂੰ ਦਿਖਾਉਣਾ ਇਹਦਾ, ਮਿਸਤਰੀ ਕਹਿੰਦਾ ਇੱਕ ਪਿਆ ਪੁਰਾਣਾ, ਬਾਕੀ ਦੇਖਦੇ ਆ ਚੱਲ ਕੇ।
ਯਾਰ ਇਹਦਾ ਸੀਜ਼ਨ ਵਧੀਆ ਲੱਗ ਜੇ, ਕਿਹੜਾ ਹਵਾ ਰਾਣੀ ਹੈ ਇੱਕ ਹੋਰ ਸੀਜ਼ਨ।
ਹਾਂ ਮੈਂ ਕੱਲ ਕੱਲ ਮਨੀ ਕਈ ਬੰਦੇ ਰਾ ਕੱਲ ਵੀਡੀਓ ਦੇ ਵਿੱਚ ਕਮੈਂਟ ਕਰਦੇ, ਕਹਿੰਦੇ ਬਾਈ ਮਨੀ ਤੂੰ ਗਲ ਪੈ ਗਿਆ ਮਨੀ। ਬਾਈ ਤੈਨੂੰ ਦੱਸ ਮੈਂ ਕਿਹਾ ਤਾਂ ਇੰਜਣ ਗਰਮ ਹੋਇਆ ਤਾਂ ਹੈ, ਕਹਿੰਦੇ ਬਾਈ ਤੂੰ ਹੰਕਾਰ ਗਿਆ ਤੂੰ ਬੰਦਿਆਂ ਨੂੰ ਗਾਲਾਂ ਕੱਢਦਾ, ਬੰਦਿਆਂ ਨੂੰ ਮਗਰ ਪੈ ਗਿਆ।
ਕੌਣ ਕਹਿੰਦਾ?
ਮੈਂ ਕਿਹਾ ਯਾਰ ਇਹ ਚ ਕਿਹੜੀ ਗੱਲ ਆ ਦੱਸ ਹੈਂ। ਉਹਦਾ ਇੱਕ ਹਾਸੀ ਮਜ਼ਾਕ ਕਰਦੇ ਤੇ ਵੀ ਮੈਂ ਹੁਣ ਬਾਈ ਹਨਾ ਇਹਨੂੰ ਦੱਸਿਆ ਵੀ ਗਾਹਾਂ ਨੂੰ ਇੰਜਣ ਦਾ ਮੀਟਰ ਦਾ ਧਿਆਨ ਰੱਖਣਾ, ਬਸ ਇਹੀ ਗੱਲ ਕਹੀ ਦੀ, ਹੋਰ ਕਿਤੇ ਨੂੰ ਕੋਈ ਕਿਹਾ ਮਨੀ
ਆਇਲ ਪ੍ਰੈਸ਼ਰ ਮੀਟਰ,
ਨਹੀਂ ਨਹੀਂ, ਆਪਾਂ ਨੂੰ ਕੌਣ ਨਹੀਂ ਗਿਆ।
ਹੈਂ।
ਟੈਂਪਰੇਚਰ ਮੀਟਰ, ਇਹਨਾਂ ਦੋਨਾਂ ਦਾ ਹਰੇਕ ਪੰਜ ਸੱਤ ਮਿੰਟ ਬਾਅਦ ਨਿਗਾਹ ਮਾਰਨੀ ਆ।
ਹਾਂ
ਮੇਨ ਜਾਨ ਹੀ ਇੰਜਣ ਦੀ ਇਹ ਹੁੰਦੇ ਆ।
ਨਹੀਂ ਕੱਲ ਪਿਛਲੀ ਵੀਡੀਓ 'ਚ ਬੰਦੇ ਕਮੈਂਟ ਕਰਦੇ ਤੇ ਕਹਿੰਦੇ ਬਾਈ ਤੂੰ ਮਨੀ ਨੂੰ ਕਹਿਣਾ, ਮੈਂ ਤੈਨੂੰ ਸਮਝਾਉਂਦਾ ਹੀ ਤਾਂ ਕੱਲ ਉੱਪਰ ਬੈਠਾ, ਮੈਂ ਕਿਹਾ ਦੇਖ ਲੈ ਐਡਾ ਨਹੀਂ ਕੰਮ ਕਿੱਥੇ ਹੋਣਾ ਦਾ ਵੀ ਆਪਾਂ ਜੇ ਦੇਖ ਲੈਂਦੇ ਮੀਟਰ।
ਹੂੰ ਹੂੰ
ਉਹੀ ਮੈਨੂੰ ਪੁੱਛਦਾ, ਮੈਂ ਕਿਹਾ ਮਨੀ ਤੈਨੂੰ ਕੁਛ ਕਿਹਾ ਤਾਂ ਜਾਂ ਇੰਜਨ ਗਰਮ ਹੋਇਆ ਤਾਂ ਜਾਂ ਤੈਨੂੰ ਕੱਲ ਕਿਹਾ ਹੋ
ਨਹੀਂ, ਮੈਨੂੰ ਤਾਂ ਕੌਣ ਨਹੀਂ ਗਿਆ, ਮੈਨੂੰ ਤਾਂ ਕੌਣ ਨਹੀਂ ਗਿਆ ਜੀ।
ਹੈਂ?
ਮੈਨੂੰ ਤਾਂ ਕਿਹਾ ਹੀ ਸੀਗਾ ਵੀ ਇੰਨਾ ਹੀ ਗਿਆ ਸੀ ਵੀ ਮਾੜਾ ਜਿਹਾ ਗੌਰ ਰੱਖੀ।
ਮੈਂ ਬਸ ਉਹੀ ਗੱਲ ਹੈ, ਕਹਿਣਾ ਫਰਜ਼ ਬਣਦਾ ਹੋ ਹੈਂ।
ਜੇ ਕਿਹਾ ਹੁੰਦਾ ਨੁਕਸਾਨ ਹੁੰਦਾ ਨਹੀਂ ਸੀ, ਜੇ ਪਹਿਲਾਂ ਕਿਹਾ ਹੁੰਦਾ ਨੁਕਸਾਨ ਹੁੰਦਾ ਨਹੀਂ ਸੀ।
ਹਾਂ ਉਹੀ ਤਾਂ ਗੱਲ ਹੋ ਗਈ ਬਾਈ। ਹੁਣ ਇਹਦਾ ਮਤਲਬ ਇਹ ਆ ਵੀ ਅੱਜ ਮਨੀ ਨੇ ਪੰਜਾਹ ਹਜ਼ਾਰ ਦਾ ਕਿਹਾ, ਮੈਨੂੰ ਹੁਣ ਕਹਾ ਮਨੀ ਛੋਟਾ ਕਰਿਆ ਲੱਖ ਦਾ ਕਰ ਹੁਣ ਹੈਂ, ਆਏਂ ਕਹਾ ਆਏਂ ਨਾ ਕਹਾ।
ਹਾਂ ਬਾਈ, ਗੁੱਸਾ ਦਾ ਨਾ ਮੇਰੇ ਵੀਰ ਦੇਖਣ ਵਾਲਾ ਕਰਿਓ ਬਾਈ, ਜਿਹਦੇ ਲੱਗੇ ਹੁੰਦੇ ਨਾ ਉਹਨੂੰ ਦਰਦ ਹੁੰਦਾ, ਕਹਿਣਾ ਪੈਂਦਾ ਹੀ ਹੈ।
ਹਾਂ ਹਾਂ
ਮੇਰੇ ਵੀਰ, ਮੇਰੇ ਭਰਾ ਛੋਟੇ ਜਿਹੜੇ ਹੈਗੇ ਮੇਰੇ ਜਵਾਕਾਂ ਵਰਗੇ, ਉਹ ਦੇਖਦੇ ਹੋਣਗੇ ਵੀ ਆਹ ਅੰਕਲ ਖੜਾ ਹੋਰ ਹੀ ਬਕਵਾਸ ਮਾਰੀ ਜਾਂਦਾ, ਪਰ ਗੱਲ ਆ ਵੀਰੇ, ਜਿਹਦੇ ਲੱਗੇ ਹੁੰਦੇ ਉਹਨੂੰ ਦੁੱਖ ਲੱਗਦਾ, ਕਹਿਣਾ ਪੈਂਦਾ।
ਹੁਣ ਯਾਰ ਮੇਰੀ ਗੱਲ ਸੁਣ, ਇਹਨੂੰ ਵੀ ਗਾਹਾਂ ਨੂੰ ਹੱਥ ਹੋ ਗਏ ਹੈ, ਇਹ ਵੀ ਗਾਹਾਂ ਨੂੰ ਚਕੰਨਾ ਹੋ ਗਿਆ, ਹੁਣ ਮੀਟਰ ਨਹੀਂ ਛੱਡੂ ਦੇਖਣਾ ਜੇ ਕਹੇ ਤਾਂ ਹੈ ਕਿ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ।
ਇੱਧਰ ਪਏ ਆ ਚਾਚਾ, ਕੱਢ ਦੇ
ਤੇ ਮਾੜੀ ਸਿੱਧੀ ਕਰ ਲਈ ਨੀ ਪੱਤੀ ਜੀ ਵਧੀਆ ਆ, ਜਿੱਥੇ ਬਿਲਡਿੰਗ ਬੁਲਡਿੰਗ ਲਾਈ ਆ ਥੋੜੀ ਡਬਲ ਲਾ ਕੇ ਸਿੱਧੀਆਂ ਕਰਕੇ ਐਨ ਚੰਗਾ ਪਾਈ।
ਹਾਟ ਕੇ ਉਹ ਬਾਅਦ ਚ।
ਆ ਪਟਾ ਦੇਖ ਲੈ ਨਵਾਂ ਪਾ ਦੇ, ਇੱਥੇ ਪਿਆ ਕਿਤੇ ਖੋਲਿਆ ਹੋਣਾ ਪਟਾ, ਮੈਂ ਲਿਆ ਦਿੰਦਾ ਤੁਹਾਨੂੰ ਇੱਥੇ ਪਲੇਟ ਦਾ ਖੋਲ੍ਹਣਾ ਨਹੀਂ ਉੱਪਰ ਵਾਲੀ ਦਾ ਪਟਾ ਹੈ ਨਹੀਂ
ਨਵਾਂ ਲਾ ਦੇ ਨਹੀਂ ਬਈ ਉਹ।
ਹਾਂ, ਉਹਦਾ ਉਹਦਾ ਖੋਲ ਕੇ ਲਾ ਲਾ, ਉਹਦਾ ਖੋਲ ਕੇ ਲਾ।
ਇੱਥੇ ਪਿਆ ਹੈ। ਉਹ ਖੋਲਾ ਉਹ ਵਧੀਆ ਤੂੰ ਨਾ।
ਅੱਜ ਤਾਂ ਜਾਂਦੇ ਆ, ਜੇ ਕੋਈ ਨਹੀਂ ਹੈਗਾ ਪਟਾ ਪੁਟਾ ਦੱਸ ਦੋ, ਲਿਆਵਾਂਗੇ।
ਹਾਂ ਹੁਣ ਲਿਆਵਾਂਗੇ ਬਾਈ ਰਣਜੀਤ ਤੇ ਲਿਆਵਾਂਗੇ।
ਨਿਗਾਹ ਮਾਰ ਲਓ, ਹੁਣ ਤਾਂ ਕੋਈ ਚੀਜ਼ ਲਿਆਉਣ ਵਾਲੀ ਆ ਉਹੀ ਜੀ ਆ ਜਾਊਗੀ ਹੁਣ ਤਾਂ।
ਰਾਜੂ ਹੈ ਤਾਂ ਨਹੀਂ ਕੋਈ ਚੀਜ਼ ਲਿਆਉਣ ਵਾਲੀ? ਅੱਜ ਲਾਸਟ ਗੇੜਾ ਬਸ।
ਰਾਜੂ ਸਮਾਰ ਕੇ ਆ ਛੱਡ ਕੇ ਤੂੰ ਗੇੜਾ ਮਾਰ ਲਾ ਮੱਲਾ, ਇੱਕ ਕੋਈ ਚੀਜ਼ ਕੋਈ ਰਬੜਾ ਰੂਬੜਾ ਜਾਂ ਕੋਈ ਹੋਰ ਚੀਜ਼ ਲਿਆਉਣ ਵਾਲੀ ਆ।
ਇੱਕ ਫੈਵੀਕੋਲ ਜ਼ਰੂਰ ਲੈ ਉਹ ਕੰਮ ਤੇ ਲਾਉਣ ਨੂੰ
ਉਹ ਲਿਆ ਦਿੰਦਾ ਉਹ ਤੁਹਾਨੂੰ ਦੋ ਡੱਬੀਆਂ
ਉਹ ਤਾਂ ਲਿਆਵਾਂਗੇ, ਕਿਲੋ ਦਾ ਡੱਬਾ ਲਿਆਵਾਂਗੇ ਉਹ ਤਾਂ,
ਤੇ ਬਾਕੀ ਚੀਜ਼ਾਂ ਮੈਂ ਚੈੱਕ ਕਰ ਲਾਂ ਤੇ
ਦੋ ਡੱਬੀਆਂ ਲੈ ਆਨੇ, ਇੱਕ ਉਹ 'ਚ ਰੱਖ ਲਿਓ, ਇੱਕ ਇਹ 'ਚ ਰੱਖ ਲਿਓ।
ਅੱਧਾ ਅੱਧਾ ਕਿਲੋ ਵਾਲੀਆਂ ਦੋ ਲਿਆਵਾਂਗੇ।
ਹਾਂ ਬਾਈ, ਕਿਹਨਾਂ ਨੂੰ ਦੇ ਦੂੰਗੇ ਕਹਿੰਦਾ ਕਿ ਨਵੀਂ ਮਾੜਾ ਮੋਟਾ ਕਿਤੇ ਲਾ।
ਹੋਰ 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 ਉਹਦੀ ਲੋੜ ਪੈਂਦੀ ਹੈ ਰਹਿੰਦੀ ਹੈ।
ਹਾਂ, ਹੋਰ ਸਮਾਨ ਸਮੂਨ ਦੇਖ ਲਾ ਤੂੰ। ਆਹ ਸਾਊਂਡ ਟ੍ਰਿਪ ਆ ਕੇ ਨਾ,
ਆ ਬੈੱਡ ਵਾਲਾ ਮੂਹਰਲਾ ਪਟਾ ਚੱਲ ਜੂ।
ਇਹਦਾ ਵੱਢਿਆ ਹੈ ਬਾਈ,
ਅੱਛਾ
ਉਹ ਤਾਂ ਸਾਊਂਡ ਟ੍ਰਿਪ ਦਾ ਹੀ ਲੱਗਣਾ ਜੀ ਪਤਾ
ਇਹ ਸਾਊਂਡ ਟ੍ਰਿਪ ਖਾਂਦੀ ਦੀ ਇਹਨੂੰ। ਨਾ ਨਾ, ਇਹ ਤਾਂ ਵੱਢਿਆ ਰਾਜੂ ਆ ਤਾਂ ਸੀ।
ਹੂੰ
ਇਹ ਸਾਊਂਡ ਟ੍ਰਿਪ ਇਹ ਸਾਊਂਡ ਟ੍ਰਿਪ ਖਾਂਦੀ ਦੀ ਬਾਈ ਪਟੇ ਨੂੰ।
ਨਹੀਂ, ਸਾਊਂਡ ਟ੍ਰਿਪ ਨੂੰ ਹੀ ਲੱਗਣਾ ਮੈਂ।
ਹੂੰ
ਸਾਊਂਡ ਟ੍ਰਿਪ ਦੇ ਥੱਲੇ ਸਾਰਾ ਪਟਾ ਇਕੱਠਾ ਹੁੰਦਾ ਰਾ ਦੂਰਾ, ਅਸੀਂ ਵੱਢੇ ਦਿੱਤਾ ਨਾ, ਲੋੜ ਹੀ ਨਹੀਂ ਹੈਗੀ।
ਆ ਵੱਢਣਾ ਪਊ ਇੰਨਾ ਕੁ, ਪਰ ਆ ਤਾਂ ਚੱਕ- ਚੱਕੀ ਜਾਣੀ ਆ ਤਾਂ।
ਆਹ ਤਾਂ ਹਾਂ, ਆਹ ਤਾਂ ਪਲੇਟਾਂ ਕੱਲ ਬਣਾ ਕੇ ਪਾਈਆਂ ਮੈਂ ਇਹ, ਪਹਿਲਾਂ ਤਾਂ ਹੈ ਨਹੀਂ ਪਲੇਟਾਂ, ਇਹ ਇਹ ਬਣਾ ਕੇ ਪਾਈਆਂ ਕੱਲ ਚਾਦਰ ਦੀਆਂ।
ਹੂੰ ਹੂੰ
ਰਾਜੂ ਲੈ ਅਸੀਂ ਸਮਾਨ ਐਲੀਵੇਟਰ ਚੜਾ ਕੇ ਨਾ ਤੂੰ ਆ ਬਾਸਕਟ ਪਾ ਕੇ ਥ੍ਰੈਸ਼ਰ ਸੈੱਟ ਕਰ ਦੀ ਜਗਾ, ਮੂਹਰੇ ਪਿੱਛੇ ਚੂੜੀ ਦੱਸਦੀ, ਮੂਹਰੇ ਤੇਰਾਂ ਦਾ ਸਿਰ, ਠੀਕ ਆ?
ਠੀਕ ਹੈ ਜੀ, ਠੀਕ।
ਹਾਂ, ਅਸੀਂ ਸਮਾਨ ਲਿਆਉਣਾ, ਮਿਸਤਰੀ ਆਇਆ ਨਹੀਂ ਯਾਰ ਹਜੇ।
ਆ ਜਾਂਦਾ ਘੁਮਾਉਣਾ ਵੀ ਆ।
ਹਾਂ ਹਾਂ ਨਾ ਵ- ਵਧੀਆ ਯਾਰ, ਕੋਲ ਤੂੰ ਤੁਹਾਡੇ ਕਦੇ ਭਰ ਪੂਰੇ ਪਰੇ ਹੋ ਕੇ ਕੰਮ ਕਰਦਾ ਮੈਂ, ਤੁਹਾਡੇ ਸਾਹਮਣੇ ਕੰਮ ਕਰਦਾ।
ਮੱਲਾ ਕੰਮ ਸਿਖਾਏ ਤੇ ਨਹੀਂ ਸਿੱਖ ਹੁੰਦਾ, ਕੰਮ ਸਿੱਖੇ ਤੇ ਸਿੱਖ ਹੁੰਦਾ।
ਆਪਣਾ ਦਿਮਾਗ ਲਾ।
ਕਣਕ ਦਾ ਥ੍ਰੈਸ਼ਰ ਤਾਂ ਮੈਂ ਬੰਨ ਦਿੰਦਾ।
ਤੇਰੇ ਮੇਰੀ ਗੱਲ ਸੁਣ, ਤੇਰੇ ਨਹੀਂ ਖੜ ਜਾ।
ਜੇ ਉਧਰ ਉਰੇ ਥ੍ਰੈਸ਼ਰ ਬੰਦਾ, ਤੇਰਾ ਦਿਮਾਗ ਫਿਰਦਾ ਪਿੰਡ, ਫਿਰ ਥ੍ਰੈਸ਼ਰ ਬੰਨਾ ਕੋਈ ਨਹੀਂ ਸਿੱਖਦਾ। ਤੇਰਾ ਦਿਮਾਗ ਉਰੀ ਹੋਣਾ ਚਾਹੀਦਾ, ਫੇਰ ਸਿੱਖੇਗਾ।
ਨਹੀਂ ਨਹੀਂ, ਕਣਕ ਦਾ ਥ੍ਰੈਸ਼ਰ ਤਾਂ ਆਪਾਂ ਬੰਨ ਦਿੰਦੇ ਆ।
ਆਓ ਉਧਰ ਪਤਾ ਕਿਆ ਹੈ ਮਨੀ, ਤੁਹਾਡੇ ਪਰੇ ਪਰੇ ਹੋ ਕੇ ਕੰਮ ਕਰਦਾ ਮੈਂ ਕੋਈ ਹੈ ਕਰਿਆ ਕਦੇ ਇਹਦੇ?
ਹੈ
ਕਣਕ ਦਾ।
ਉਹਨੂੰ ਬਿਠਾਇਆ ਸੀ ਗੇਰ ਦੇ ਕੋਲੇ ਵੀ ਆ ਜਾ ਸਿੱਖ ਲਾ ਮੋਨਾਲੀਸਾ ਨੂੰ।
ਹਾਂ ਹਾਂ,
ਉਹ ਸਟਾਰ ਹੀ ਕੱਢ ਕੇ ਉਹਨੂੰ ਮੈਨੂੰ ਕਹਿੰਦਾ ਤਾਂ ਅੰਕਲ ਹੋ ਗਿਆ ਫਿੱਟ, ਕਹਿੰਦਾ ਦੇਖ ਘੁੰਮਦਾ। ਉਹ ਮੈਂ ਇਹਨੂੰ ਉਦੋਂ ਹੀ ਕਿਹਾ ਵੀ ਇਹ ਤੂੰ ਕੰਮ ਗਲਤ ਕਰ ਲਿਆ, ਇਹ ਇਹ ਖੰਡਿਆ ਲਿਆ।
ਇਹਨੇ ਹਾਂ ਹਾਂ
ਨਹੀਂ ਨਹੀਂ ਅੰਕਲ ਕਹਿੰਦਾ ਆਹ ਦੇਖ ਐਂ ਕਰਕੇ ਮੈਨੂੰ ਕਹਿੰਦਾ ਦੇਖ ਘੁੰਮਦਾ। ਉਹ ਮੁੜ ਕੇ ਗੇਰ ਲਾਉਣਾ ਪੈ ਗਿਆ ਉਹਦਾ। ਗੱਲ ਕਰ ਦੇਖ,
ਹੋਰ ਬਸ ਸਤਾਰਾਂ ਵਾਲਾ ਤਕੋਣਾ ਜਿਹਾ ਨੇ ਉਹ ਚੌਕਟਾ ਜਿਹਾ ਪੁੱਠਾ ਰੱਖਤਾ। ਹੋਰ ਅਸੀਂ ਮੈਨੂੰ ਤਾਂ ਐਂ ਮਾਂ ਅਸੀਂ ਕਿਹੜਾ ਹਲਾਇਆ ਵੀ ਨੇ ਧੋਤਾ, ਉੱਕਣੇ ਆ ਕੇ ਦੀ ਸਿਮ ਪਾਈ, ਉੱਕਣੇ ਧੱਕਤਾ।
ਜਦੋਂ ਇਹਨੇ ਖਣਾਇਆ ਮੈਂ ਜਦ ਹੀ ਕਹਿਤਾ ਇਹਨੂੰ, ਮੈਂ ਕਿਹਾ ਕੰਮ ਗਲਤ ਕਰ ਲਿਆ ਤਾਂ।
ਚੱਲ ਕੋਈ ਨਹੀਂ, ਹੌਲੀ
ਇਹ ਤਾਂ ਕਹਿੰਦਾ ਅੰਕਲ ਖੱਬੇ ਹੱਥ ਦਾ ਖੇਲ ਆ ਇਹ, ਆਹ ਦੇਖ ਸਾਲਾ ਜਿਹਾ ਘੁਮਾ ਕੇ ਭਮੀਰੀ ਵਾਂਗੂ ਮੈਨੂੰ ਦਿਖਾ।
ਚੱਲ ਇਹਨੂੰ ਲੱਗ
ਕਹਿੰਦਾ ਕਹਿੰਦਾ
ਮੈਂ ਕਿਹਾ ਇਹ
ਜਾਣਾ ਇਹਨੂੰ।
ਜਵਾਕ ਆ, ਚਲੋ ਮਾਫ ਕਰ ਦੋ।
ਭਮੀਰੀ ਨਹੀਂ ਹੈਗੀ ਕਿਸੇ ਗੱਲ ਨਾਲ ਸੈੱਟ ਹੋ ਹੁਣ।
ਹੈਂ?
ਕਹਿੰਦਾ ਯਾਰ ਜਵਾਕ ਆ ਭਾਜੀ, ਮਾਫ ਕਰ ਦੋ।
ਨਹੀਂ ਨਹੀਂ, ਚੱਲ ਕੋਈ ਮਾਫ ਨੂੰ ਕਿਹੜਾ ਸੀ ਯਾਰ, ਰੱਬ ਆ ਤੇਰੇ ਤੇਰੀ ਤੇਰੇ ਲਈ।
ਯਾਰ ਏਡੇ ਸਟਾਰ ਦਾ ਨਾਂ ਰੱਖਤਾ ਇਹਦਾ ਮੋਨਾਲੀਸਾ ਹੈ, ਮੋਨਾਲੀਸਾ ਨਾਂ ਧਰਤਾ ਇਹਦਾ।
ਹਾਂ ਹੈਂ, ਮੋਨਾਲੀਸਾ ਵਧੀਆ ਨਾਮ ਰੱਖਦਾ ਤੇਰਾ, ਦੇਖ ਲਾ। ਚੱਲੀਏ ਬਾਈ ਫਿਰ, ਚਲੋ ਲਿਆਉਂਦੇ ਆ ਬਾਈ ਸਮਾਨ ਇਹਦਾ ਅੱਜ ਫਿਰ।
ਲੱਟੂਆਂ ਦਾ ਬੈਰੀ
ਜਾਨੂੰ ਮਸ਼ੀਨ ਵੀ ਅੱਜ ਚੜ ਜੂਗੀ ਸਿਰੇ। ਬਾਕੀ ਇਹਦਾ ਇੰਜਣ ਦਾ ਸਮਾਨ ਲਿਆ ਕੇ ਹਨਾ, ਇੰਜਣ ਦਾ ਕਰੀਏ ਪਹਿਲਾਂ ਮੇਨ ਕੰਮ ਆ ਜਿਹੜਾ ਨਾ।
ਬਾ ਮੈਂ ਮੱਲਾ ਤੂੰ ਆਏ ਦੇਖ
ਬਾਬੇ ਦੀ ਕਿਰਪਾ ਅੱਜ ਮੈਨੂੰ ਲੱਗਦਾ ਵੀ ਜੇ ਇਹ ਸਮਾਨ ਅੱਜ ਆ ਗਿਆ ਤਾਂ ਕੱਲ ਨੂੰ ਸਵੇਰੇ ਸਟਾਰਟ ਕਰ ਦੂੰਗਾ ਮਿਸਤਰੀ ਹਨਾ।
ਗੇਰ ਗੂਰ ਤੇ ਤੇਰੇ ਗੇਰ ਨੂੰ ਚੱਲਦਾ ਕਰ ਕੱਲੀਆਂ ਤਾਰਾਂ ਲਾਈਟਾਂ ਲਾਉਣ ਤੇ ਚੱਲਦੀ ਨਹੀਂ, ਘੁੰਮਦੀ।
ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।